ਅੰਮ੍ਰਿਤਸਰ ਦੇ ਵਿੱਚ ਇੱਕ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲਾ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਦੇਖ ਕੇ ਲੋਕਾਂ ਦੇ ਵੀ ਲੂੰ ਕੰਡੇ ਖੜੇ ਹੋ ਗਏ ਕਿ ਕਿਵੇਂ ਅੱਜ ਦੇ ਸਮੇਂ ਦੇ ਵਿੱਚ ਵੀ ਲੋਕ ਇਸ ਕਦਰ ਕਿਸੇ ਦੀ ਬੇਇੱਜ਼ਤੀ ਜਾਂ ਫਿਰ ਕਿਸੇ ਦੇ ਉੱਤੇ ਅਤਿਆਚਾਰ ਕਰ ਸਕਦੇ ਨੇ। ਸਕਰੀਨ ਦੇ ਉੱਤੇ ਤੁਸੀਂ ਇੱਕ ਬਜ਼ੁਰਗ ਬਾਬੇ ਨੂੰ ਅੱਖਾਂ ਪੂੰਝਦਿਆਂ ਨੂੰ ਦੇਖ ਰਹੇ ਹੋ। ਤਾਂ ਦੱਸ ਦਈਏ ਕਿ ਇਸ ਬਜ਼ੁਰਗ ਬਾਬੇ ਦੇ ਨਾਲ ਅਜਿਹਾ ਕੀਤਾ ਗਿਆ ਜੋ ਕਿ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲਾ। ਜੀ ਹਾਂ, ਦੱਸ ਦਈਏ ਕਿ ਇਸ ਬਜ਼ੁਰਗ ਬਾਬੇ ਨੇ ਜਦੋਂ ਅੰਮ੍ਰਿਤਸਰ ਸਟੇਸ਼ਨ ਤੇ ਜਾ ਰਿਹਾ ਸੀ ਤਾਂ ਉਸ ਦੌਰਾਨ ਇਸ ਦੀ ਹਾਲਤ ਕੁਝ ਜ਼ਿਆਦਾ ਠੀਕ ਨਹੀਂ ਸੀ, ਪਰ ਇਸ ਦਾ ਅਚਾਨਕ ਬਾਥਰੂਮ ਜਿਹੜਾ ਕਿ ਵਿੱਚ ਨਿਕਲ ਜਾਂਦਾ, ਜਿਸ ਦੇ ਚੱਲਦੇ ਸਟੇਸ਼ਨ ਦੇ ਉੱਤੇ ਜਿਹੜਾ ਕਿ ਬਾਥਰੂਮ ਹੋਣ ਦੇ ਕਰਕੇ ਜਿਹੜੇ ਉੱਥੇ ਕਰਮਚਾਰੀ ਸੀ, ਉਹਨਾਂ ਦੇ ਵੱਲੋਂ ਇਸ ਬਾਬੇ ਦੇ ਉੱਤੇ ਅਤਿਆਚਾਰ ਕਰਦੇ ਹੋਏ ਉਸ ਨੂੰ ਜਿਹੜਾ ਕਿ ਉਸ ਪਿਸ਼ਾਬ ਨੂੰ ਸਾਫ਼ ਕਰਨ ਲਈ ਕਿਹਾ ਗਿਆ। ਤਾਂ ਫਿਰ ਬਜ਼ੁਰਗ ਬਾਬੇ ਤੋਂ ਉਸ ਦੀ ਦਸਤਾਰ ਉਤਰਵਾ ਕੇ ਉਸ ਦੇ ਨਾਲ ਪਿਸ਼ਾਬ ਸਾਫ਼ ਕਰਵਾਇਆ, ਪੋਚਾ ਲਗਾਇਆ ਗਿਆ, ਜਿਸ ਦੀਆਂ ਤਸਵੀਰਾਂ ਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋਈਆਂ। ਵਾਇਰਲ ਹੋਣ ਤੋਂ ਬਾਅਦ ਜਿਹੜਾ ਕਿ ਲਗਾਤਾਰ ਇਸ ਕਰਮਚਾਰੀ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ ਨੇ। ਹੱਦ ਹੀ ਹੋ ਗਈ, ਇੱਕ ਬਜ਼ੁਰਗ ਵਿਅਕਤੀ, ਕਿਸੇ ਦਾ ਦਿਲ ਨਹੀਂ ਕਰਦਾ ਜਾਂ ਕਿਸੇ ਨੇ ਜਾਣ ਕੇ ਅਜਿਹੀ ਹਰਕਤ ਨਹੀਂ ਕੀਤੀ, ਉਹ ਸਰੀਰਕ ਤੌਰ ਤੇ ਕਮਜ਼ੋਰ ਸੀ, ਉਸ ਦੀ ਹਾਲਤ ਵੀ ਠੀਕ ਨਹੀਂ ਸੀ, ਬਿਮਾਰੀ ਦੇ ਚੱਲਦੇ ਉਸ ਤੋਂ ਕੰਟਰੋਲ ਹੀ ਨਹੀਂ ਹੋਇਆ ਕਿ ਉਸ ਦਾ ਪਿਸ਼ਾਬ ਜਿਹੜਾ ਕਿ ਵਿੱਚ ਨਿਕਲ ਜਾਂਦਾ। ਪਰ ਇੱਥੇ ਸਭ ਤੋਂ ਵੱਡਾ ਸਵਾਲ ਖੜਾ ਇਸ ਕਰਮਚਾਰੀ ਤੇ ਹੋਇਆ ਕਿ ਚਲੋ ਮੰਨ ਲਓ ਕਿ ਗਲਤੀ ਦੇ ਨਾਲ ਜਾਂ ਬਿਮਾਰੀ ਦੇ ਚੱਲਦੇ ਉਸ ਕੋਲ ਅਜਿਹਾ ਹੋ ਗਿਆ, ਕੀ ਤੁਹਾਡੇ 'ਚ ਇਨਸਾਨੀਅਤ ਇਸ ਕਦਰ ਮਰ ਚੁੱਕੀ ਹੈ ਕਿ ਤੁਸੀਂ ਇੱਕ ਬਜ਼ੁਰਗ ਨੂੰ ਇਹ ਉਸਦੀ ਘੱਟੋ ਘੱਟ ਉਮਰ ਦਾ ਤਾਂ ਲਿਹਾਜ਼ ਕਰ ਲੈਂਦੇ, ਤੁਸੀਂ ਇਸ ਤਰੀਕੇ ਦੇ ਨਾਲ ਇੱਕ ਦਸਤਾਰ ਦੀ ਵੀ ਜਿਹੜੀ ਕਿ ਬੇਅਦਬੀ ਕੀਤੀ ਹੈ ਕਿ ਤੁਸੀਂ ਉਸ ਬਜ਼ੁਰਗ ਬਾਬੇ ਤੇ ਜਿਹੜਾ ਕਿ ਅਤਿਆਚਾਰ ਕਰਦੇ ਹੋ ਤੇ ਪਿਸ਼ਾਬ ਜਿਹੜਾ ਕਿ ਸਾਫ਼ ਕਰਵਾਇਆ ਜਾਂਦਾ ਹੈ, ਕਿੱਥੋਂ ਤੱਕ ਸਹੀ ਹੈ? ਫੇਰ ਕੀ ਹੋ ਗਿਆ ਜੇ ਅਚਾਨਕ ਉਸ ਬਜ਼ੁਰਗ ਬਾਬੇ ਦੇ ਬਿਮਾਰੀ ਦੇ ਚੱਲਦੇ ਜਾਂ ਉਹਦੀ ਸਿਹਤ ਠੀਕ ਨਾ ਹੋਣ ਦੇ ਚੱਲਦੇ ਅਜਿਹਾ ਕੰਮ ਹੋ ਵੀ ਗਿਆ ਸੀ, ਤਾਂ ਤੁਹਾਡੇ ਵਰਗੇ ਲੋਕ ਵੀ ਝਾੜੂ ਦੇ ਨਾਲ ਤੂੰ ਸਾਫ਼ ਕਰ ਦਿੰਦਾ, ਪਰ ਇਸ ਤਰੀਕੇ ਦੇ ਨਾਲ ਉਸ ਬਜ਼ੁਰਗ ਬਾਬੇ ਦੀ ਦਸਤਾਰ ਨਾਲ ਤੁਸੀਂ ਪੋਚਾ ਲਵਾਇਆ, ਇਹ ਕਿੱਥੋਂ ਤੱਕ ਸਹੀ ਹੈ? ਜਿਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਕਾਫੀ ਜਿਹੜਾ ਕਿ ਰੋਸ ਪਾਇਆ ਜਾ ਰਿਹਾ, ਲਾਹਨਤਾਂ ਜਿਹੜੀਆਂ ਕਿ ਪਾਈਆਂ ਜਾ ਰਹੀਆਂ ਨੇ। ਬਜ਼ੁਰਗ ਬਾਬੇ ਨੇ ਰੋ ਰੋ ਕੇ ਸਾਰੀ ਹੱਡ ਬੀਤੀ ਸੁਣਾਈ। ਇਹ ਵੀਡੀਓ ਦੇਖ ਕੇ ਸੱਚੀ ਇੱਕ ਵਾਰ ਅੱਖਾਂ ਨਮ ਜ਼ਰੂਰ ਹੁੰਦੀਆਂ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਲੋਕ ਇਸ ਕਦਰ ਕਿਸੇ ਦੇ ਉੱਤੇ ਅਤਿਆਚਾਰ ਕਰ ਸਕਦੇ ਨੇ। ਇਸ ਵੀਡੀਓ ਦੇਖ ਕੇ ਤੁਹਾਡੇ ਵੀ ਜਿਹੜੇ ਕਿ ਲੂੰ ਕੰਡੇ ਉਹ ਖੜੇ ਹੋ ਜਾਣਗੇ ਕਿ ਕਿਵੇਂ ਇੱਕ ਬਜ਼ੁਰਗ ਬਾਬਾ ਇਹ ਰੋਂਦਾ ਵੀ ਨਹੀਂ ਦੇਖਿਆ ਚਾਹੁੰਦਾ ਕਿ ਕਿਵੇਂ ਇਸ ਦੇ ਨਾਲ ਜਿਹੜੀ ਅਜਿਹੀ ਬਦਸਲੂਕੀ ਕੀਤੀ ਹੈ। ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਤਾਂ ਕਿ ਜਿਹੜਾ ਇਹ ਵਿਅਕਤੀ ਹੈ, ਜਿਹੜੇ ਕਰਮਚਾਰੀ ਨੇ ਅਜਿਹੀ ਕਰਤੂਤ ਕੀਤੀ ਹੈ, ਉਸ ਨੂੰ ਜਿਹੜੀ ਕਿ ਸਜ਼ਾ ਜਿਹੜੀ ਕਿ ਜ਼ਰੂਰ ਮਿਲੇ। ਤੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਅਜਿਹੇ ਲੋਕਾਂ ਦੇ ਖਿਲਾਫ ਕੀ ਹੋਣਾ ਚਾਹੀਦਾ। ਤਾਂ ਦੇਖੋ ਇਹ ਵੀਡੀਓ।
ਇਹ ਦੇਖੋ ਜੀ, ਜਿਹੜੇ ਬੱਸ ਸਟੈਂਡ ਦਾ ਕੱਲ ਵਾਕਿਆ ਹੋਇਆ ਸੀ, ਕਿ ਇੱਕ ਬਜ਼ੁਰਗ ਨੂੰ ਉੱਥੇ ਬਾਥਰੂਮ ਕੀਤਾ ਸੀ ਉਹਨਾਂ ਨੇ, ਕਿਉਂਕਿ ਪਾਪਾ ਜੀ ਉੱਥੇ ਪਿਸ਼ਾਬ ਕੀਤਾ ਗਿਆ ਸੀ।
ਹੋ ਅਟੈਕ ਹੋ ਗਿਆ ਮੈਨੂੰ।
ਉਹ ਕਹਿੰਦੇ ਮੈਨੂੰ ਇੱਕਦਮ
ਚੱਕਰ ਆ ਗਏ ਮੈਨੂੰ, ਚੱਕਰ।
ਕਹਿੰਦੇ ਮੈਨੂੰ ਚੱਕਰ ਆ ਗਏ ਤੇ ਮੇਰਾ ਪਿਸ਼ਾਬ ਵਿੱਚ ਨਿਕਲ ਗਿਆ।
ਹਾਂਜੀ।
ਤੇ ਪਾਪਾ ਜੀ, ਕੀ ਹੋਇਆ ਫਿਰ?
ਪੱਗ ਪੁੱਗ ਆਂਹਦਾ, ਪੱਗ ਲਾ ਕੇ ਤੇ ਪੋਚਾ ਮਾਰ।
ਕਿਹਨੇ ਕਿਹਾ?
ਸਰਦਾਰ ਨੇ ਇੱਕ, ਕੁੜੀ ਇੱਕ ਨੇ ਆਖਿਆ ਮੈਨੂੰ।
ਕੁੜੀ ਸੀ ਨਾਲ ਇੱਕ?
ਦੋ ਜਾਣੇ ਸੀ।
ਉਹਨਾਂ ਦੋਨਾਂ ਨੇ ਕਿਹਾ ਤੁਹਾਨੂੰ ਪੋਚਾ ਮਾਰੋ ਪੱਗ ਲਾ ਕੇ?
ਹਾਂਜੀ।
ਤੇ ਪਾਪਾ ਜੀ, ਫਿਰ ਉਸ ਤੋਂ ਬਾਅਦ?
ਚੱਲ ਗਿਆ ਮੈਂ ਘਰ। ਮੈਨੂੰ ਆਂਹਦਾ, ਤੈਨੂੰ ਮੈਂ ਥਾਣੇ ਖੜਨਾ ਆ। ਮੈਂ ਕਿਹਾ ਮੈਂ ਗਰੀਬ ਬੰਦਾ ਹੈਗਾ, ਮੈਂ ਇੱਥੋਂ ਕਰਕੇ ਥਾਣੇ।
ਤੇ ਪਾਪਾ ਜੀ, ਤੁਹਾਨੂੰ ਮਾਰਿਆ ਕੁੱਟਿਆ ਵੀ ਉਹਨਾਂ ਨੇ?
ਨਹੀਂ, ਨਹੀਂ, ਨਹੀਂ।
ਤੇ ਜਿਹੜੇ ਤੁਸੀਂ ਕਹਿੰਦੇ ਮੇਰੇ ਪੈਸੇ ਜਿਹੜੇ ਗਵਾਚ ਗਏ?
ਅੱਗੇ ਪਿੱਛੇ ਹੈਗੇ ਸੀ।
1000 ਰੁਪਈਆ।
ਪੋਚਾ ਮਾਰਨ ਲੱਗਾ, ਪਤਾ ਨਹੀਂ ਇਹਨਾਂ ਨੇ ਕਤਲ ਦੇ ਕੇ ਪਤਾ ਕੀ ਕੀਤਾ।
ਕੋਈ ਗੱਲ ਨਹੀਂ ਪਾਪਾ ਜੀ, ਅਸੀਂ ਕੱਲ੍ਹ ਦਾ ਤੁਹਾਨੂੰ ਲੱਭਦੇ ਪਏ ਸੀ, ਪਰ ਤੁਸੀਂ ਸਾਨੂੰ ਲੱਭੇ ਨਹੀਂ। ਤੇ ਉਹ ਜਿਹੜੇ ਤੁਸੀਂ ਹੁਣ ਕੀ ਚਾਹੁੰਦੇ ਹੋ, ਕੀ ਹੋਵੇ?
ਨਹੀਂ, ਇੱਕ ਮੁੰਡਾ ਤੇ ਇੱਕ ਕੁੜੀ ਸੀ ਬਸ।
ਇੱਕ ਮੁੰਡਾ ਤੇ ਇੱਕ ਕੁੜੀ ਸੀ।
ਆਹੋ।
ਉਹਨਾਂ ਦੋਨਾਂ ਨੇ ਤੁਹਾਨੂੰ ਜ਼ੋਰ ਲਾਇਆ ਕਿ ਪੱਗ ਲਾ ਕੇ ਪੋਚਾ ਮਾਰ।
ਹਾਂਜੀ, ਹਾਂਜੀ। ਪਿਸ਼ਾਬ ਹੈਗਾ ਜੀ ਪਿੱਛੇ ਨੇ ਨਿਕਲ ਗਿਆ। ਇਹਨੇ ਮੈਨੂੰ ਆਖਿਆ, ਇੱਕ ਸਰਦਾਰ ਹੈਗਾ ਜੀ, ਇੱਕ ਨੇ ਆਖਿਆ ਪੱਗ ਲਾ ਕੇ ਤੇ ਪੋਚਾ ਮਾਰ।
ਅਸੀਂ ਖਲੋਤੇ ਹਾਂ ਜੀ ਅੰਮ੍ਰਿਤਸਰ। ਅੱਜ ਤੁਹਾਨੂੰ ਇੱਕ ਇਹੋ ਜਿਹੀ ਮੰਦਭਾਗੀ ਘਟਨਾ ਬਾਰੇ ਜਾਣਕਾਰੀ ਦੇ ਰਹੇ ਹਾਂ ਜੋ ਕਿ ਇਨਸਾਨੀਅਤ ਨੂੰ ਵੀ ਸ਼ਰਮਸਾਰ ਕਰ ਦਿੰਦੀ ਆ। ਕੱਲ੍ਹ ਤਰੀਕ 12, ਦਿਨ ਸੋਮਵਾਰ, ਇੱਕ ਬਜ਼ੁਰਗ ਨੇ ਖੰਡ ਵਾਲੇ ਦੇ, ਜਿਹੜੇ ਕਿ ਬੱਸ ਸਟੈਂਡ ਨੂੰ ਜਾਂਦੇ ਨੇ BRTS ਬੱਸ ਚੋਂ ਖੰਡ ਵਾਲੇ ਤੋਂ ਬਹਿ ਕੇ, ਬਟ ਉਹ ਬਜ਼ੁਰਗ ਹੋਣ ਦੇ ਨਾਤੇ ਥੋੜ੍ਹੇ ਜਿਹੇ ਬਿਮਾਰ ਵੀ ਸੀਗੇ ਤੇ BR station ਤੇ ਉਹਨਾਂ ਦਾ ਬਾਥਰੂਮ ਨਿਕਲ ਜਾਂਦਾ। ਉੱਥੋਂ ਦੇ ਗਾਰਡ ਜਿਹੜੇ ਕਿ ਦਵਿੰਦਰ ਜੀ ਸੀਗੇ, ਉਹਨਾਂ ਵੱਲੋਂ ਇੰਨੀ ਕੁ ਸ਼ਰਮਸਾਰ ਹਰਕਤ ਕੀਤੀ ਗਈ ਜੋ ਕਿ ਇਨਸਾਨੀਅਤ ਨੂੰ ਵੀ ਝੰਜੋੜਦੀ ਆ। ਉਹ ਬਜ਼ੁਰਗ ਨੇ ਦਸਤਾਰ ਸਜਾਈ ਪਈ ਸੀ, ਪਿਛਲੇ ਕਾਫੀ ਸਮੇਂ ਤੋਂ ਸਿਰ ਤੇ ਦਸਤਾਰ ਸਜਾਉਂਦੇ ਨੇ। ਉਹਨਾਂ ਦਾ ਜੇ ਗਲਤੀ ਨਾਲ ਬਾਥਰੂਮ ਨਿਕਲ ਗਿਆ, ਜੇ ਉਹ ਬਿਮਾਰ ਸੀਗਾ ਜਾਂ ਉਹਨਾਂ ਨੂੰ ਕੋਈ ਡਰ ਪੈ ਗਿਆ ਜਾਂ ਕੋਈ ਤਬੀਅਤ ਖਰਾਬ ਹੋ ਗਈ, ਉਸ ਬੰਦੇ ਨੇ, ਉਹ ਗਾਰਡ ਨੇ ਜਿਹਨੇ ਖੁਦ ਵੀ ਦਸਤਾਰ ਸਜਾਈ ਸੀ, ਜਿਹਨੂੰ ਕਿ ਦਸਤਾਰ ਦੀ ਅਹਿਮੀਅਤ ਪਤਾ ਹੋਣੀ ਚਾਹੀਦੀ ਕਿ ਸਾਨੂੰ ਗੁਰੂਆਂ ਵੱਲੋਂ ਦਿੱਤੀ ਗਈ ਇਹੋ ਜਿਹੀ ਦਾਤ ਆ ਜੋ ਕਿ ਸਾਡਾ ਮਾਨ ਸਨਮਾਨ ਆ, ਬਟ ਉਹ ਇੱਕ ਨੀਚ ਹਰਕਤ ਕਰਦੇ ਹੋਏ ਉਸ ਬੰਦੇ ਨੇ ਕੀ ਕੀਤਾ, ਉਹ ਬਜ਼ੁਰਗ ਨੂੰ ਦਾਬਾ ਮਾਰਿਆ ਕਿ ਇਹ ਜਿਹੜਾ ਤੂੰ ਬਾਥਰੂਮ ਕੀਤਾ ਵਾ, ਇਹਨੂੰ ਆਪਣੇ ਪਰਨੇ ਨਾਲ ਸਾਫ਼ ਕਰ। ਉਹ ਬਜ਼ੁਰਗ ਇੰਨੇ ਕੁ ਡਰ ਗਏ, ਉਹਨਾਂ ਨੇ ਆਪਣੀ ਦਸਤਾਰ ਨਾਲ ਬਾਥਰੂਮ ਸਾਫ਼ ਕੀਤਾ, ਜੋ ਕਿ ਸੋਚ ਕੇ ਹੀ ਮਨ ਝੰਜੋੜ ਜਾਂਦਾ ਵਾ ਕਿ ਇੰਨਾ ਨੀਚ ਇਨਸਾਨ ਵੀ ਕੋਈ ਹੋ ਸਕਦਾ। ਉਸ ਤੋਂ ਬਾਅਦ ਉਹਦੀ ਨੀਚਤਾ ਦੀ ਹੱਦ ਉੱਥੇ ਨਹੀਂ ਮੁੱਕਦੀ। ਉਸ ਤੋਂ ਬਾਅਦ ਉਹਨੇ ਕੀ ਕੀਤਾ, ਆਪਣੀ ਵਾਹ ਵਾਹੀ ਲੁੱਟਣ ਲਈ ਉਸ ਬਜ਼ੁਰਗ ਦੀਆਂ ਫੋਟੋਆਂ ਖਿੱਚੀਆਂ ਪੋਚਾ ਲਾਉਂਦੇ ਦੀਆਂ ਆਪਣੇ ਦਸਤਾਰ ਨਾਲ, ਤੇ ਉਹ ਫੋਟੋਆਂ ਆਪਣੇ ਆਫੀਸ਼ੀਅਲੀ ਜਿਹੜਾ WhatsApp ਦਾ ਇਹਨਾਂ ਦਾ ਗਰੁੱਪ ਸੀਗਾ, ਜਿਹਦੇ 'ਚ ਡਿਊਟੀਆਂ ਵਗੈਰਾ ਪੈਂਦੀਆਂ, ਉਹਦੇ 'ਚ ਪਾਈਆਂ ਗਈਆਂ ਕਿ ਵੇਖੋ, ਇੱਕ ਬਜ਼ੁਰਗ ਨੇ ਇੱਥੇ ਬਾਥਰੂਮ ਕੀਤਾ ਤੇ ਮੈਂ ਉਹਦੇ ਕੋਲ ਉਹਦੇ ਹੀ ਪਰਨੇ ਨਾਲ ਜਾਂ ਦਸਤਾਰ ਨਾਲ ਪੋਚੇ ਲਵਾਏ ਆ। ਇਹਦੇ 'ਚੋਂ ਵਾਹ ਵਾਹੀ ਲੁੱਟਣਾ ਚਾਹੁੰਦਾ ਸੀ। ਮੈਂ ਇੱਥੇ ਮੈਂ ਬਹੁਤ ਮਾਣ ਨਾਲ ਧੰਨਵਾਦ ਕਰਦਾ ਹਾਂ ਸਾਡੀ ਭੈਣ ਆ ਲਵਲੀ, ਇਹ ਵੀ ਇੱਕ BRTS station ਤੇ ਗਾਰਡ ਦੀ ਨੌਕਰੀ ਕਰਦੀ ਆ। ਜਦੋਂ ਇਹਨੇ ਗਰੁੱਪ 'ਚੋਂ ਫੋਟੋਆਂ ਵੇਖੀਆਂ ਤੇ ਇਹਨੇ ਉਹ ਕੰਮ ਦੀ ਆਲੋਚਨਾ ਕੀਤੀ ਕਿ ਇਹ ਗੱਲ ਠੀਕ ਨਹੀਂ ਹੋਈ, ਕਿਸੇ ਦੀ ਦਸਤਾਰ ਲੁਹਾ ਕੇ ਉਹਨਾਂ ਇਹੋ ਜਿਹੀ ਹਰਕਤ ਕਰਨਾ, ਇਹ ਇੱਕ ਦਸਤਾਰ ਦੀ ਬੇਅਦਬੀ ਆ। ਤੇ ਉਹਦੇ ਇਵਜ਼ 'ਚ ਅੱਜ ਇਹਨੂੰ ਹੀ ਇੱਕ ਮੈਸੇਜ ਆਂਦਾ ਕਿ ਤੈਨੂੰ ਕੰਮ ਤੋਂ ਸਸਪੈਂਡ ਕਰ ਦਿੱਤਾ ਗਿਆ, ਕਿਉਂਕਿ ਤੂੰ ਇੱਕ ਬਗਾਨੇ ਦੀ ਆਵਾਜ਼ ਚੁੱਕਣ ਡਈ ਆ, ਜਦ ਕਿ ਉਹ ਗਾਰਡ ਦੀ ਤੂੰ ਖਿਲਾਫਤ ਕਰਨ ਡਈ ਆ, ਉਹ ਗਾਰਡ ਤੇ ਸਾਡਾ ਆਪਣਾ ਵਾ। ਮੈਂ ਤੇ ਪੁੱਛਣਾ ਚਾਹੁੰਦਾ ਵਾਂ, ਜਦੋਂ ਇੱਕ ਦਸਤਾਰ ਦੀ ਬੇਅਦਬੀ ਹੋ ਗਈ, ਇੱਕ ਧਰਮ 'ਚ ਬੇਅਦਬੀ ਹੁੰਦੀ ਆ, ਇਹਦੇ 'ਚ ਕੀ ਆਪਣਾ ਤੇ ਕੀ ਬਗਾਨਾ? ਅੱਜ ਇੱਕ ਕੁੜੀ ਹੋਣ ਦਾ ਉਹਨੂੰ ਖਮਿਆਜਾ ਭੁਗਤਣਾ ਪੈ ਰਿਹਾ ਕਿ ਇੱਕ ਕੁੜੀ ਨੇ ਉਹਦੀ ਆਵਾਜ਼ ਚੁੱਕ ਲਈ ਕਿ ਇਹ ਦਸਤਾਰ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਇਹ ਬਜ਼ੁਰਗ ਦੀ ਤੁਸੀਂ ਵੀਡੀਓ ਵੇਖੋ, ਬਜ਼ੁਰਗ ਕਿੱਦਾਂ ਬਿਲਖ ਬਿਲਖ ਕੇ ਰੋ ਰਿਹਾ ਤੇ ਆਪਣੀ ਆਪ ਬੀਤੀ ਦੱਸਣ ਡਿਆ।
ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਮੈਂ ਪਿਸ਼ਾਬ ਹੈਗਾ ਜੀ ਵਿੱਚੇ ਨਿਕਲ ਗਿਆ। ਇਹਨੇ ਮੈਨੂੰ ਆਖਿਆ, ਇੱਕ ਸਰਦਾਰ ਹੈਗਾ ਜੀ, ਇੱਕ ਕੁੜੀ ਹੈਗੀ ਜੀ, ਇਹਨੇ ਆਖਿਆ ਪੱਗ ਲਾਹ ਕੇ ਤੇ ਪੋਚਾ ਮਾਰ। ਇੱਕ ਜਾਣੇ ਹੈਗਾ ਜੀ, ਪਿਆ ਹੈਗਾ ਜੀ, ਮੇਰੇ ਪੱਗ ਲੱਗੇ ਆ ਵੀ ਲੈ ਕੇ ਕੱਢ ਗਏ। ਬੜੀ ਬੜੀ ਮੈਨੂੰ ਇਨਸਾਫ ਚਾਹੀਦਾ ਸਾਹਿਬ ਜੀ।
ਤੁਸੀਂ ਵੀਡੀਓ ਦੇਖੀ ਬਜ਼ੁਰਗ ਦੀ, ਇਹ ਬਜ਼ੁਰਗ ਦੇ ਹਾਲਾਤ ਵੇਖੋ ਕਿ ਤੁਹਾਨੂੰ ਲੱਗਦਾ ਉਹ ਬਜ਼ੁਰਗ ਨੇ ਜਾਣਬੁੱਝ ਕੇ ਉੱਥੇ ਬਾਥਰੂਮ ਕੀਤਾ ਹੋਣਾ? ਤੇ ਉੱਤੋਂ ਵੇਖੋ ਬਜ਼ੁਰਗ ਦਾ ਕਹਿਣਾ ਕੀ ਆ ਕਿ ਮੈਨੂੰ ਦਾਬਾ ਮਾਰਿਆ ਗਿਆ ਕਿ ਜਾਂ ਤੇ ਪਰਨਾ ਲਾਹ ਕੇ ਇਹਨੂੰ ਸਾਫ਼ ਕਰ, ਨਹੀਂ ਤੇ ਤੈਨੂੰ ਪੁਲਿਸ 'ਚ ਫੜਾ ਦਾਂਗੇ। ਤੇ ਉਸ ਤੋਂ ਬਾਅਦ ਅੱਜ ਮੈਂ ਇਹ ਵੀਡੀਓ ਬਣਾਉਣ ਦਾ ਇਹ ਮਕਸਦ ਹੈਗਾ ਵਾ ਕਿ ਧਰਮ ਕੋਈ ਵੀ ਹੋਵੇ, ਸਾਰਿਆਂ ਦਾ ਸਮਾਨ ਸਾਨੂੰ ਬਰਾਬਰ ਚਾਹੀਦਾ ਵਾ। ਅਸੀਂ ਕਿਸੇ ਧਰਮ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਾਂਗੇ। ਤੇ ਅੱਜ ਉਹਦੇ ਪੱਗ ਦੀ ਬੇਅਦਬੀ ਨਹੀਂ ਹੋਈ, ਸਾਡੇ ਜ਼ਮੀਰ ਦੀ ਬੇਅਦਬੀ ਹੋਈ, ਸਾਡੇ ਧਰਮ ਦੀ ਬੇਅਦਬੀ ਹੋਈ, ਸਾਡੀ ਇਨਸਾਨੀਅਤ ਦੀ ਬੇਅਦਬੀ ਹੋਈ। ਅਸੀਂ ਅੱਜ ਉਹਦੀ ਪੱਗ ਦਾ ਇਨਸਾਫ ਦਿਵਾਉਣਾ ਵਾ। ਤੇ ਇਹ ਭੈਣ ਨੂੰ ਜਿਹਨੂੰ ਕਿ ਉਹਦੇ ਦਫ਼ਤਰ ਵੱਲੋਂ ਹੱਲਾਸ਼ੇਰੀ ਦਿੱਤੀ ਜਾਣੀ ਚਾਹੀਦੀ ਸੀ, ਐਪਰੀਸ਼ੀਏਟ ਕਰਨਾ ਚਾਹੀਦਾ ਸੀਗਾ ਕਿ ਤੂੰ ਇਹ ਆਵਾਜ਼ ਚੁੱਕੀ ਆ, ਉਹਦਾ ਖਮਿਆਜਾ ਉਹਨੂੰ ਕੀ ਮਿਲਦਾ ਵਾ ਕਿ ਉਹਨੂੰ ਸਸਪੈਂਡ ਕਰ ਦਿੱਤਾ ਗਿਆ। ਜੇ ਇਹ ਭੈਣ ਨੂੰ ਦੁਬਾਰਾ ਬਹਾਲ ਨਾ ਕੀਤਾ ਗਿਆ, ਤੇ ਇਹਨੂੰ ਐਪਰੀਸ਼ੀਏਟ ਨਾ ਕੀਤਾ ਗਿਆ, ਤਾਂ ਅਸੀਂ ਬਹੁਤ ਜਲਦ BRTS ਬੱਸ ਦੇ ਸਟੇਸ਼ਨ ਤੇ ਧਰਨਾ ਵੀ ਲਾਵਾਂਗੇ। ਕਿਰਪਾ ਇਹ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਇੱਕ ਪੱਗ ਦਾ ਸਵਾਲ ਜੇ, ਇੱਕ ਇੱਜ਼ਤ ਦਾ ਸਵਾਲ ਜੇ ਤੇ ਇੱਕ ਉਹੋ ਜਿਹੀ ਧੀ ਦਾ ਸਵਾਲ ਜੇ ਜਿਹਨੇ ਗਲਤ ਕੰਮ ਦੇ ਖਿਲਾਫ ਆਵਾਜ਼ ਚੁੱਕੀ ਤੇ ਉਹਦਾ ਖਮਿਆਜਾ ਉਹਨੂੰ ਭੁਗਤਣਾ ਪੈ ਰਿਹਾ ਵਾ।
ਨਮਸਕਾਰ ਜੀ, ਮੈਂ ਲਵਲੀ ਗਾਰਡ, ਜਿਹੜੀ ਕਿ BRTS ਵਿੱਚ ਜੌਬ ਕਰਦੀ ਹਾਂ। ਕੱਲ ਜਿਸ ਤਰ੍ਹਾਂ ਕਿ ਕੱਲ 10:30 ਵਜੇ ਇੱਕ ਬਜ਼ੁਰਗ ਜਿਹੜੇ ਸੀ, ਉਹ ਸਾਡੇ ਬੱਸ ਸਟੈਂਡ ਦੇ ਸਟਾਪ ਤੇ ਆਏ, ਜਿਨ੍ਹਾਂ ਨੇ ਕਿ ਉੱਥੇ ਉਹਨਾਂ ਕੋਲੋਂ ਇੱਕ ਉਹਨਾਂ ਨੂੰ ਚੱਕਰ ਆ ਗਏ ਜਾਂ ਕਿਸ ਤਰ੍ਹਾਂ ਉਹਨਾਂ ਕੋਲ ਉੱਥੇ ਬਾਥਰੂਮ ਹੋ ਗਿਆ ਕਿ ਸਾਡੇ ਉੱਥੋਂ ਦੇ ਜਿਹੜੇ ਗਾਰਡ ਸੀ, ਉਹਨਾਂ ਨੇ ਉਹਨਾਂ ਦੀ ਪੱਗ ਲੁਹਾ ਕੇ ਉੱਥੇ ਪੋਚੇ ਮਰਵਾਏ। ਜਦੋਂ ਇਹ ਸਾਰੀਆਂ ਫੋਟੋਆਂ ਸਾਡੇ ਗਰੁੱਪ ਦੇ ਵਿੱਚ ਪਈਆਂ, ਜਿੱਥੇ ਡਿਊਟੀਆਂ ਪੈਂਦੀਆਂ ਹੈ, ਤੇ ਮੈਂ ਇਹਨਾਂ ਫੋਟੋਆਂ ਨੂੰ ਦੇਖ ਕੇ ਪਹਿਲਾਂ ਤੇ ਇੱਕਦਮ ਘਬਰਾ ਗਈ ਔਰ ਦੇਖ ਕੇ ਇੱਕਦਮ ਸ਼ੌਕ ਹੋ ਗਈ ਕਿ ਇਹ ਹੋਇਆ ਕੀ ਹੈ, ਦਸਤਾਰ ਕਿਉਂ ਲੁਹਾਈ ਗਈ ਹੈ। ਤੇ ਜਦੋਂ ਮੈਂ ਇਹ ਫੋਟੋਆਂ ਨੂੰ ਕਿਹਾ ਕਿ ਇਹ ਫੋਟੋਆਂ ਬਹੁਤ ਗਲਤ ਪਾਈਆਂ ਗਈਆਂ ਹੈ, ਤੇ ਉਹਨਾਂ ਦੇ ਖਿਲਾਫ ਬੋਲੀ ਆ, ਉਹਨਾਂ ਦੇ ਖਿਲਾਫ ਗੱਲ ਕੀਤੀ ਹੈ। ਤੇ ਫਿਰ ਉੱਥੇ ਕਈ ਵਾਰੀ ਮੈਨੂੰ ਧਮਕੀਆਂ ਮਿਲਦੀਆਂ, ਕਈ ਵਾਰੀ ਕੁਝ ਮਿਲਦਾ ਕਿ ਮੈਡਮ ਤੁਸੀਂ ਚੁੱਪ ਹੋ ਜਾਓ, ਤੁਹਾਡਾ ਉਹ ਕੀ ਬੰਦਾ ਲੱਗਦਾ ਸੀ, ਤੁਸੀਂ ਕਿਉਂ ਬੋਲਦੇ ਹੋ? ਬਾਰ-ਬਾਰ ਮੈਨੂੰ ਇਹੋ ਹੀ ਕਹੀ ਜਾ ਰਿਹਾ, ਤੁਸੀਂ ਕਿਉਂ ਬੋਲਦੇ ਹੋ? ਮੈਂ ਇਸ ਕਰਕੇ ਬੋਲਦੀ ਹਾਂ ਕਿ ਸਿਰਫ ਇੱਕ ਦਸਤਾਰ ਦੇ ਕਰਕੇ, ਇੱਕ ਪੱਗ ਦੇ ਕਰਕੇ। ਸਾਨੂੰ ਪਤਾ ਪੱਗ ਦੀ ਅਹਿਮੀਅਤ ਕੀ ਹੈ। ਜਿਹੜੀ ਪੱਗ ਹੈ ਉਹਦੀ ਬਹੁਤ ਵੱਡੀ ਅਹਿਮੀਅਤ ਹੈ, ਚਾਹੇ ਉਹ ਕੋਈ ਵੀ ਧਰਮ ਹੋਵੇ, ਚਾਹੇ ਹਿੰਦੂ ਧਰਮ ਹੈ, ਚਾਹੇ ਸਿੱਖ ਧਰਮ ਹੈ, ਕਿਉਂਕਿ ਜੇ ਸਿੱਖ ਧਰਮ ਦੇ ਵਿੱਚ ਵੀ ਪੱਗ ਦੀ ਅਹਿਮੀਅਤ ਹੈ, ਹਿੰਦੂ ਧਰਮ ਵਿੱਚ ਵੀ ਉਹਨੇ ਆ।
ਮੇਰੀ ਜਦੋਂ ਅਜੇ ਸ਼ਰਮਾ ਜੀ ਨਾਲ ਗੱਲ ਹੁੰਦੀ ਆ ਫੋਨ ਤੇ, ਮੈਂ ਉਹਨਾਂ ਨੂੰ ਬੜੇ ਰਿਸਪੈਕਟਲੀ ਕਿਹਾ ਕਿ ਇੱਕ ਬੇਅਦਬੀ ਹੋਈ ਆ ਤੇ ਜੇ ਇੱਕ ਕੁੜੀ ਨੇ ਹਿੰਮਤ ਕਰਕੇ ਆਵਾਜ਼ ਚੁੱਕੀ ਆ, ਤੁਹਾਨੂੰ ਤੇ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਉਹਨਾਂ ਨੇ ਇੱਕੋ ਗੱਲ ਕਹੀ ਕਿ ਸਾਡੇ ਮਹਿਕਮੇ ਦੀ ਗੱਲ ਆ, ਜਿਹੜਾ ਸਾਡੇ ਮਹਿਕਮੇ ਦੇ ਖਿਲਾਫ ਬੋਲੇਗਾ ਅਸੀਂ ਉਹਦੇ ਨਾਲ ਇਦਾਂ ਹੀ ਕਰਾਂਗੇ। ਹੁਣ ਤੁਸੀਂ ਇਨਸਾਫ ਦਿਵਾਉਣਾ ਜੇ ਇੱਕ ਪੱਗ ਦੀ ਬੇਅਦਬੀ ਦਾ ਤੇ ਇੱਕ ਕੁੜੀ ਦੀ ਇੱਜ਼ਤ ਦਾ।